ਚੋਰਾਂ ਨੇ ਦੁਕਾਨ ਦੇ ਗੱਲੇ 'ਚੋਂ ਚੋਰੀ ਕੀਤੇ ਪੈਸੇ। ਅਕਾਲੀ ਦਲ ਇੰਚਾਰਜ ਰਜਿੰਦਰ ਦੀਪਾ ਨੇ ਪ੍ਰਸ਼ਾਸਨ ਨੂੰ ਚੋਰਾਂ ਨੂੰ ਕਾਬੂ ਕਰਨ ਦੀ ਗੱਲ ਆਖੀ।
ਸਿਟੀ ਵਾਲੀ ਪੁਲਿਸ ਆ ਗਈ ਜੀ।
ਮੈਂ ਦੁਪਹਿਰੇ ਖਾਣਾ ਖਾਣ ਗਿਆ ਸੀ ਜੀ, ਲੋਕ ਲਗਾ ਕੇ ਸ਼ੀਸ਼ੇ ਵਾਲਾ, ਤਾਂ ਪਿੱਛੋਂ ਕਿਸੇ ਨੇ ਸ਼ੀਸ਼ੇ ਵਾਲਾ ਲੋਕ ਵੀ ਤੋੜਿਆ, ਗੱਲੇ ਨੂੰ ਵੀ ਲੋਕ ਲੱਗਿਆ ਹੋਇਆ ਸੀ, ਉਹ ਲੋਕ ਵੀ ਤੋੜਿਆ ਗੱਲੇ ਦਾ, ਤੇ ਕੋਈ ਪੈਸੇ ਕੱਢ ਕੇ ਲੈ ਗਿਆ ਜੀ, ਪਤਾ ਨਹੀਂ ਕੌਣ ਸੀ ਕੌਣ ਨਹੀਂ।
ਨਹੀਂ, ਹੁਣ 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 ਪੌਣੇ ਚਾਰ ਵਜੇ ਜੀ, ਪੌਣੇ ਚਾਰ। ਬੰਦੇ ਦਾ ਇੱਕ ਲੱਖ
ਪੈਸੇ ਦਾ ਇੱਕ ਲੱਖ ਪੈਂਤੀ ਹਜ਼ਾਰ ਸੀ ਜੀ।
ਮੈਂ ਤਾਂ ਕਿਹਾ, ਮੈਂ ਕਿਹਾ ਕਈ ਵਾਰ
ਦੇਖੋ, ਚਾਹੁੰਦੇ ਤਾਂ ਇਹੀ ਹੈ ਜੀ ਵੀ ਬੰਦਾ ਫੜਿਆ ਜਾਣਾ ਚਾਹੀਦਾ।
ਉਹ ਤੈਨੂੰ ਪਤਾ ਨਹੀਂ
ਨਹੀਂ, ਹੋਰ ਸਮਾਨ ਕੋਈ ਨਹੀਂ ਛੇੜਿਆ ਜੀ ਸਮਾਨ। ਇਹ ਸਾਢੇ ਕੁ ਤਿੰਨ ਵਜੇ ਦੀ ਗੱਲ ਹੈ ਜੀ।
ਲੋਕ ਸ਼ੀਸ਼ੇ ਵਾਲਾ ਲੋਕ
ਸ਼ੀਸ਼ੇ ਵਾਲਾ ਲੋਕ ਵੀ ਲਾਇਆ ਹੋਇਆ ਸੀ ਜੀ, ਗੱਲੇ ਨੂੰ ਵੀ ਲੋਕ ਲਾਇਆ ਹੋਇਆ ਸੀ ਜੀ, ਦੋਨੇ ਲੋਕ ਤੋੜੇ ਪਏ ਨੇ।
ਤੋੜ ਕੇ ਅਜੇ ਤੱਕ ਕੋਈ ਪਤਾ ਹੀ ਨਹੀਂ ਲੱਗਿਆ।
ਹਾਂਜੀ। ਨਹੀਂ ਜੀ, ਨਹੀਂ।
ਕੈਮਰਾ ਬੱਚੇ ਲਵੇ
ਹਾਂਜੀ ਹਾਂਜੀ, ਆ ਖੁੱਲ ਖੁੱਲ੍ਹਾ ਪਿਆ ਜੀ, ਦੇਖੋ ਲੋਕ ਟੁੱਟਿਆ ਪਿਆ ਵਿੱਚ ਹੀ।
ਖੋਲ ਕੇ ਦਿਖਾਓ, ਗੱਲਾਂ ਖੋਲ ਕੇ ਦਿਖਾਓ।
ਮੁਕੇਸ਼ ਜੀ, ਪਚਵੰਜਾ ਸੱਤ ਸੌ ਨੱਬੇ ਹੈ ਨਾ?
ਹਾਂਜੀ, ਆ ਲੋਕ ਤੋੜਿਆ ਹੋਇਆ ਵਿੱਚ ਹੀ ਪਿਆ ਜੀ।
ਦੇ ਵਿੱਚ ਚੋਰੀ ਹੋ ਗਈ ਔਰ ਚੋਰੀ ਵੀ ਐਸਾ ਕਿ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਹੀ ਦੁਕਾਨ 'ਚ ਜੋ ਕੈਸ਼ ਪਿਆ ਸੀ ਉਹ ਸਾਫ਼ ਕਰਕੇ ਲੈ ਗਏ। ਬੰਦਾ ਦੁਕਾਨ ਬੰਦ ਕਰਕੇ ਪੰਦਰਾਂ ਵੀਹ ਮਿੰਟ ਲਈ, ਅੱਧੇ ਘੰਟੇ ਲਈ ਦੁਕਾਨ 'ਚ ਰੋ- ਰੋਟੀ ਖਾਣ ਗਿਆ, ਘਰ ਆਇਆ ਤੇ ਚੋਰੀ ਹੋਈ ਆ ਔਰ ਤਾਲਾ ਤੋੜਿਆ ਆ ਕੇ ਫਿਰ ਗੱਲੇ ਦਾ ਤਾਲਾ ਤੋੜਿਆ। ਲੱਖ ਸਵਾ ਲੱਖ ਰੁਪਈਆ ਕੈਸ਼ ਪਿਆ ਹੋਵੇ ਉਹ ਲੈ ਗਏ। ਹੁਣ ਇਹ ਹੁਣ ਵੇਖ ਰਹੇ ਹਾਂ, ਅੱਗੇ ਤਾਂ ਹੁੰਦਾ ਸੀ ਚਲੋ, ਪਿੱਛੇ ਜੇ ਵੀ ਚੋਰੀਆਂ ਬਹੁਤ ਵੱਧ ਗਈਆਂ ਸੀ ਸੁਨਾਮ 'ਚ, ਥੋੜਾ ਜਿਹਾ ਠੱਲ ਪਿਆ ਸੀ, ਪੁਲਿਸ ਨੇ ਕੋਈ ਐਕਸ਼ਨ ਲਿਆ ਸੀ, ਠੱਲ ਪਿਆ ਸੀ। ਪਰ ਮੈਂ ਸਮਝਦਾ ਪਿਛਲੇ ਹਫਤੇ ਦਸ ਦਿਨਾਂ 'ਚ ਹ- ਕੋਈ ਹਫਤਾ ਐਸਾ ਨਹੀਂ ਜਾਂਦਾ ਜਦੋਂ ਚੋਰੀ ਨਾ ਹੋਵੇ। ਉਹਨੂੰ ਇੱਥੇ ਆ ਕੇ ਪਤਾ ਲੱਗ ਰਿਹਾ ਕਿ ਸਵੇਰ ਦੀ ਤੀਜੀ ਚੋਰੀ ਹੈ। ਜਿਹੋ ਜਿਹਾ ਵੀ ਕੋਈ ਹੈ, ਮਤਲਬ ਭਾਵੇਂ ਦੋ ਹਜ਼ਾਰ ਹੋਵੇ, ਛੇ ਹਜ਼ਾਰ ਹੋਵੇ, ਲੱਖ ਹੋਵੇ, ਦੋ ਲੱਖ ਹੋਵੇ, ਚੋਰ ਆਪਦਾ ਕੰਮ ਸਾਫ਼ ਕਰ ਜਾਂਦੇ। ਕਿ ਉਹਨੂੰ ਗਰੀਬ ਸਬਜ਼ੀ ਵਾਲੇ ਦਾ ਵੀ ਛੇ ਹਜ਼ਾਰ ਰੁਪਈਆ ਚੋਰੀ ਕਰਕੇ ਲੈ ਗਏ। ਤੋ ਵੇਖੋ, ਇਹ ਮਤਲਬ ਇਹ ਸਰਕਾਰ ਨੂੰ ਕੁਛ ਇਹਦੇ 'ਚ ਕਰਨਾ ਪੈਣਾ ਹੈ। ਪੁਲਿਸ ਪ੍ਰਸ਼ਾਸਨ ਦੀ ਪੂਰੀ ਮੈਂ ਲਾਪਰਵਾਹੀ ਕਹੂੰਗਾ। ਹੁਣ ਇਹ ਮਤਲਬ ਗੱਲਾਂ ਆਪਾਂ ਬਹੁਤ ਵੱਡੀਆਂ ਕਰਦੇ ਹਾਂ ਤੇ ਪਰ ਇਹਦੇ 'ਚ ਕੁਝ ਹੋ ਨਹੀਂ ਰਿਹਾ। ਠੀਕ ਹੈ, ਇਹ ਮੁੱਦਾ ਨਸ਼ਿਆਂ ਨਾਲ ਜੁੜਿਆ ਹੋਇਆ ਹੈ। ਜਿਹੜੇ ਨਸ਼ੇੜੀ ਹੈ ਉਹ ਆਪਦੇ ਨਸ਼ਾ ਪੂਰਾ ਕਰਨ ਵਾਸਤੇ ਇਹ ਸਾਰਾ ਕੰਮ ਕਰਦੇ ਆ, ਐਸਾ ਅਸੀਂ ਸੋਚਦੇ ਹਾਂ। ਪਰ ਇਹ ਨਹੀਂ ਕਿ ਹੁਣ ਨਸ਼ਾ ਉਹਨਾਂ ਦਾ ਪੂਰਾ ਸਾਡੇ ਦੁਕਾਨਦਾਰਾਂ ਨੇ ਕਰਨਾ। ਇਹ ਤਾਂ ਮਤਲਬ ਕਿਸੇ ਦਾ ਪੈਸੇ ਦਾ ਤਾਂ ਚਲੋ ਨੁਕਸਾਨ ਹੋ ਹੀ ਰਿਹਾ ਹੈ, ਕਿਸੇ ਦੇ ਜਾਨ ਮਾਲ ਤੇ ਵੀ ਉਹ ਤਾਂ ਕਰ ਸਕਦੇ ਆ, ਕੁਝ ਵੀ ਕਰ ਸਕਦੇ ਆ ਨਸ਼ੇ ਪਿੱਛੇ। ਸੋ ਐਡਮਿਨਿਸਟ੍ਰੇਸ਼ਨ ਫੇਲ ਹੋਈ ਹੈ, ਦੋ ਸਾਲ ਹੋ ਗਏ ਸਰਕਾਰ ਬਣੀ ਨੂੰ। ਇਹ ਸਰਕਾਰ ਤੇ ਲੋਕਾਂ ਨੇ ਬਹੁਤ ਉਮੀਦਾਂ ਰੱਖੀਆਂ ਸੀ ਕਿ ਪਿਛਲੀਆਂ ਸਰਕਾਰਾਂ ਫੇਲ ਹੋਈਆਂ, ਰਵਾਇਤੀ ਪਾਰਟੀ ਦੀਆਂ ਕੋਈ ਵੀ ਪਿਛਲੇ ਦਸ ਪੰਦਰਾਂ ਸਾਲਾਂ ਦੀ ਸਰਕਾਰਾਂ ਰਹੀਆਂ, ਇਹ ਬਦਲਾਅ ਦੇ ਤੌਰ ਤੇ ਨਵੀਂ ਸਰਕਾਰ ਆਊਗੀ, ਬਹੁਤ ਕੁਝ ਚੰਗਾ ਕਰੂਗੀ। ਪਰ ਮੈਂ ਸਮਝਦਾ ਲੋਕਾਂ ਦੀਆਂ ਉਮੀਦਾਂ ਤੇ ਬਿਲਕੁਲ ਖਰੀ ਨਹੀਂ ਉਤਰ ਰਹੀ ਭਗਵੰਤ ਮਾਨ ਦੀ ਸਰਕਾਰ। ਲੋਕ ਅੱਜ ਬੜੇ ਪਰੇਸ਼ਾਨ ਹੈ। ਕੋਈ ਵੀ ਅਦਾਰਾ ਲੈ ਲਓ, ਭਾਵੇਂ ਹੁਣ ਅੱਜ ਵਪਾਰੀਆਂ ਦੀ ਗੱਲ ਕਰੀਏ, ਛੋਟੇ ਦੁਕਾਨਦਾਰ ਦੀ ਗੱਲ ਕਰੀਏ, ਜੇ ਚਾਰ ਪੈਸੇ ਵੱਟੇ ਆ ਤਾਂ ਗੱਲੇ 'ਚ ਹੀ ਰੱਖਣੇ ਆ। ਐਸਾ ਮਤਲਬ ਇਹ ਹੋਇਆ ਕਿ ਜਦੋਂ ਪੰਜ ਸੱਤ ਸੌ ਹਜ਼ਾਰ ਦੀ ਕਮਾਈ ਹੋਵੇ, ਹਜ਼ਾਰ ਪਹਿਲਾਂ ਬੰਦਾ ਕਿਸੇ ਪਾਸੇ ਰੱਖ ਕੇ ਆਵੇ, ਫਿਰ ਬੈਠੇ। ਹਰ ਜਿਹੜਾ ਵੀ ਦੁਕਾਨਦਾਰ ਕੋਈ ਵੀ ਆਵੇ ਗਾਹਕ, ਉਹਨੂੰ ਵੇਖੇ ਪਤਾ ਨਹੀਂ ਇਹ ਗਾਹਕ ਹੈ ਕਿ ਚੋਰ ਹੈ। ਇਸ ਤਰ੍ਹਾਂ ਦਾ ਸ਼ੱਕ ਹਰ ਹਰ ਪਾਸੇ ਹੋਣ ਲੱਗ ਪੈਣਾ। ਸੋ ਐਡਮਿਨਿਸਟ੍ਰੇਸ਼ਨ ਨੂੰ ਇਹਦੇ ਤੇ ਕੋਈ ਸੋਲਿਡ ਸਟੈਪ ਲੈਣੇ ਚਾਹੀਦੇ ਆ। ਮੌਜੂਦਾ ਮੰਤਰੀ ਇੱਥੇ, ਐਮ ਐਲ ਏ, ਇੰਨੀ ਤਾਕਤ ਹੈ, ਅੱਜ ਤੱਕ ਨਹੀਂ ਉਹਨਾਂ ਨੇ ਕਿਸੇ ਇਸ ਪਾਸੇ ਕੋਈ ਕੋਈ ਆਪਦਾ ਬਿਆਨ ਦਿੱਤਾ ਜਾਂ ਕੀ ਇਹਦਾ ਹੱਲ ਕਰਨਗੇ। ਸੋ ਇਹ ਮਤਲਬ ਸਾਡਾ ਐਜ਼ ਏ ਵਿਰੋਧੀ ਪਾਰਟੀਆਂ ਜਿਹੜੀਆਂ ਵੀ ਸ਼੍ਰੋਮਣੀ ਅਕਾਲੀ ਦਲ, ਜੇ ਇਹਨਾਂ ਨੇ ਕੋਈ ਇਹਦੇ ਤੇ ਪ੍ਰੋਪਰ ਨਾ ਕੋਈ ਵਪਾਰੀਆਂ ਨੂੰ, ਦੁਕਾਨਦਾਰਾਂ ਨੂੰ ਕੋਈ ਉਮੀਦ ਦਾ ਨਾ ਕੋਈ ਦਿੱਤਾ ਇਹਨਾਂ ਨੂੰ, ਤਾਂ ਅਸੀਂ ਦੁਕਾਨਦਾਰਾਂ ਨਾਲ ਰਲ ਕੇ, ਵਪਾਰੀਆਂ ਨਾਲ ਰਲ ਕੇ ਕੋਈ ਧਰਨਾ ਦੇਵਾਂਗੇ, ਜਿਵੇਂ ਦੂਜੇ ਸ਼ਹਿਰਾਂ 'ਚ ਹੋ ਰਿਹਾ। ਕੋਟਕਪੂਰੇ ਮੈਂ ਵੇਖ ਰਿਹਾ, ਕੱਲ੍ਹ ਮੁਕਤਸਰ 'ਚ ਵੇਖ ਰਿਹਾ ਸੀਗਾ, ਹੋਰ ਗਿੱਦੜਬਾਹਾ ਵੇਖ ਰਿਹਾ ਸੀਗਾ, ਜਿੱਥੇ ਇੱਥੇ ਚੋਰੀਆਂ ਹੋ ਰਹੀਆਂ ਫਿਰ ਉਹ ਇਕੱਠੇ ਹੁੰਦੇ ਆ, ਫਿਰ ਐਡਮਿਨਿਸਟ੍ਰੇਸ਼ਨ ਨੂੰ ਤਕਲੀਫ ਹੋਊਗੀ, ਫਿਰ ਡੀਸੀ ਸਾਹਿਬ ਵੀ ਆ ਜਾਣਗੇ, ਐਸਐਸਪੀ ਵੀ ਆ ਜਾਣਗੇ। ਪਰ ਮੈਂ ਸਮਝਦਾ ਹੁਣ ਹੋਈ ਹੈ ਕਿ ਕਾਨੂੰਨ ਆਪਦੇ ਹੱਥ ਅਸੀਂ ਲੈਣਾ ਨਹੀਂ ਚਾਹੁੰਦੇ, ਪਰ ਲੱਗਦਾ ਲੈਣਾ ਪੈਣਾ, ਬਾਜ਼ਾਰ ਨੂੰ ਇਕੱਠਾ ਹੋਣਾ ਪੈਣਾ, ਨਾਲ ਅਸੀਂ ਪੋਲੀਟੀਕਲ ਪਾਰਟੀਆਂ ਸਾਡੀ ਮਦਦ ਚਾਹੀਦੀ ਹੈ। ਅਸੀਂ ਤਿਆਰ ਹਾਂ ਇਹ ਧਰਨਾ ਲਾਈਏ, ਇਹਨਾਂ ਦਾ ਪਿੱਟ ਸਿਆਪਾ ਕਰੀਏ, ਤਾਂ ਇਹਨਾਂ ਤੱਕ ਪਹੁੰਚਣੀ ਆਵਾਜ਼, ਨਹੀਂ ਤਾਂ ਇਹ ਤਾਂ ਆਪਦੀ ਨਸ਼ੇ ਦੇ ਵਿੱਚ ਹੈ, ਤਾਕਤ ਦੇ ਨਸ਼ੇ 'ਚ ਜਾਂ ਜਿਹੜੀ ਪਾਵਰ ਦੇ ਨਸ਼ੇ ਦੇ ਵਿੱਚ ਹੈ, ਇਹਨਾਂ ਨੂੰ ਆਮ ਲੋਕਾਂ ਦੀ ਤਕਲੀਫ ਬਿਲਕੁਲ।